ਪੰਜਾਬ ਸਰਕਾਰ ਨੇ ਔਰ ਹਾਈ ਕੋਰਟ ਨੇ ਇਹ ਜੱਜਮੈਂਟ ਦਿੱਤੀ ਹੈ ਕਿ ਹਥਿਆਰਾਂ ਦੇ ਖਿਲਾਫ ਬਿਲਕੁਲ ਵੀ ਕੋਈ ਵੀ ਪ੍ਰਦਰਸ਼ਨ ਜਾਂ ਕੋਈ ਵੀ ਵਾਇਲੇਸ਼ਨ ਵਾਲਾ Song release ਨਹੀਂ ਕਰਨਾ, ਉਹਨਾਂ ਤੇ ਕਾਰਵਾਈ ਹੋਏਗੀ। ਜਦੋਂ ਸਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਨੇ ਇਹ ਆਰਡਰ ਜਾਰੀ ਕੀਤੇ ਹਨ, ਉਹਨਾਂ ਦੇ ਆਰਡਰ ਨੂੰ ਅਵਹੇਲਨਾ ਕਰਕੇ Mankirt Aulakh ਨੇ ਅਸਲਾ ਗਾਣਾ ਉਸ ਟਾਈਮ ਅੱਜ ਰਿਲੀਜ਼ ਕੀਤਾ ਜਦੋਂ ਕਿ ਪੰਜਾਬ ਪਹਿਲਾਂ ਹੀ ਨਸ਼ਿਆਂ, ਗੈਂਗਵਾਰ ਤੇ ਹਥਿਆਰਬੰਦ ਦੇ ਨਾਲ ਜੂਝ ਰਿਹਾ ਹੈ, ਇਸ ਤਕਲੀਫ ਤੋਂ ਜੂਝ ਰਿਹਾ ਹੈ। ਔਰ ਅੱਜ ਪੰਜਾਬ ਦੇ DGP ਗੌਰਵ ਯਾਦਵ ਜੀ ਨੇ ਅਨਾਉਂਸ ਕੀਤਾ ਹੈ ਕਿ 7000 ਅਸਲਾ ਲਾਇਸੈਂਸ ਜਿਹੜੇ ਅਸੀਂ ਕੈਂਸਲ ਕਰਨ ਜਾ ਰਹੇ ਹਾਂ ਰਿਵਿਊ ਕਰਕੇ। ਉਸ ਦੇ ਵਿੱਚ ਤੁਸੀਂ ਅਸਲਾ ਗਾਣਾ ਰਿਲੀਜ਼ ਕਰ ਰਹੇ ਹੋ ਔਰ ਬਾਰ-ਬਾਰ ਕਹਿ ਰਹੇ ਹੋ ਕਿ 10 ਦਿਨ ਮੈਂ ਅਸਲਾ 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 ਕਰਕੇ ਗਾਣੇ ਨੂੰ ਪ੍ਰਮੋਟ ਕਰਾਂਗਾ, ਜਿੱਥੇ ਕਿ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਸਹੀ ਸੇਧ ਦੇਣ ਦੀ ਲੋੜ ਹੈ, ਨਸ਼ਿਆਂ ਤੋਂ ਦੂਰ ਕਰਨ ਦੀ ਲੋੜ ਹੈ, ਜਿੱਥੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ, ਤੁਸੀਂ ਇਸ ਦੇ ਉਲਟ ਜਾ ਕੇ ਨੌਜਵਾਨਾਂ ਨੂੰ ਵਰਗਲਾ ਰਹੇ ਹੋ, ਨੌਜਵਾਨਾਂ ਦਾ ਮਾਈਂਡ ਡਾਇਵਰਟ ਕਰ ਰਹੇ ਹੋ, ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਤੋਂ ਬਗੈਰ ਤੁਸੀਂ ਅਸਲਾ ਗਾਣਾ ਰਿਲੀਜ਼ ਕਰਕੇ ਕੀ ਸਾਬਿਤ ਕਰਨਾ ਚਾਹੁੰਦੇ ਹੋ? ਮੈਂ ਮਾਨਯੋਗ DGP ਸਾਹਿਬ ਨੂੰ ਅਪੀਲ ਕਰ ਰਿਹਾ ਕਿ ਇਸ ਗਾਣੇ ਨੂੰ ਤੁਰੰਤ ਜਿਹੜਾ ਬੈਨ ਲਾਇਆ ਜਾਵੇ ਔਰ ਇਹਦੇ ਜਿਹੜੇ ਵੀ ਕੰਟੈਂਟ ਆ ਉਹ YouTube ਤੋਂ ਡਿਲੀਟ ਕੀਤੇ ਜਾਣ ਔਰ ਇਹਨਾਂ ਸਾਰਿਆਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿੰਨੇ ਵੀ ਸਿੰਗਰ ਆ ਉਹਨਾਂ ਨੂੰ ਇੱਕ ਸੇਧ ਮਿਲ ਸਕੇ ਕਿ ਅਸੀਂ ਜੇ ਲੋਕਪ੍ਰਿਯਤਾ ਦੇ ਉੱਤੇ ਅਸੀਂ ਚਲੇ ਗਏ ਆ, ਅਸੀਂ ਇੰਨੇ ਫੇਮਸ ਹੋ ਗਏ ਆ, ਤੇ ਸਾਡਾ ਮਕਸਦ ਆ ਸਮਾਜ ਨੂੰ ਜੋੜਨਾ, ਨਾ ਕਿ ਸਮਾਜ ਦੇ ਵਿੱਚ ਹਿੰਸਾ ਫੈਲਾਉਣੀ, ਨਾ ਕਿ ਸਮਾਜ ਦੇ ਵਿੱਚ ਅਰਾਜਕਤਾ ਫੈਲਾਉਣੀ। ਇਸ ਚੀਜ਼ ਦਾ ਅਸੀਂ ਨੋਟਿਸ ਲਿਆ ਤੇ ਮੈਂ ਬੇਨਤੀ ਕਰਨ ਜਾ ਰਿਹਾ DGP Punjab ਜੀ ਨੂੰ, CM Punjab ਜੀ ਨੂੰ ਕਿ ਇਸ ਗਾਣੇ ਤੇ ਤੁਰੰਤ ਰੋਕ ਲਾਈ ਜਾਵੇ। ਔਰ ਮੈਂ ਵੀ ਇੱਕ ਰਿਟਨ ਜਿਹੜੀ ਆ ਕੰਪਲੇਂਟ DGP ਸਾਹਿਬ ਨੂੰ ਈਮੇਲ ਵੀ ਕਰ ਰਿਹਾ ਔਰ ਸਰਕਾਰੀ ਪੋਰਟਲ ਤੇ ਵੀ ਪਾ ਰਿਹਾ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਔਰ ਅਸਲਾ ਜਿਹੜਾ ਗਾਣਾ ਰਿਲੀਜ਼ ਕੀਤਾ ਇਹਨੂੰ ਤੁਰੰਤ ਜਿਹੜਾ ਆ ਸੋਸ਼ਲ ਮੀਡੀਆ ਤੋਂ, YouTube ਤੋਂ ਡਿਲੀਟ ਕੀਤਾ ਜਾਵੇ ਤੇ ਇਹਨਾਂ ਦੇ ਉੱਤੇ FIR ਜਿਹੜੀ ਦਰਜ ਕੀਤੀ ਜਾਵੇ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਸੁੱਖ ਸ਼ਾਂਤੀ ਉਹ ਬਣੀ ਰਹੇ ਔਰ ਨੌਜਵਾਨ ਜਿਹੜੇ ਆ ਇਸ ਹਥਿਆਰਬੰਦ ਗਾਣਿਆਂ ਤੋਂ ਪਰਹੇਜ਼ ਕਰਨ। ਔਰ ਇਹਨਾਂ ਨੂੰ ਵੀ ਚਾਹੀਦਾ ਸਿੰਗਰਸ ਨੂੰ ਕਿ ਜੇ ਤੁਹਾਨੂੰ ਸਮਾਜ ਨੇ ਇੱਕ ਚੰਗੀ ਇੱਜ਼ਤ, ਚੰਗੀ ਤੁਹਾਨੂੰ ਸ਼ੋਹਰਤ ਬਖਸ਼ੀ ਹੈ ਤੇ ਸਰਕਾਰ ਦੇ ਜਿਹੜੇ ਆਰਡਰ ਆ ਉਹਨੂੰ ਤੁਸੀਂ ਵਾਇਲੇਟ ਕਰਕੇ ਇਹੋ ਜਿਹੇ ਗਾਣੇ ਰਿਲੀਜ਼ ਕਰ ਰਹੇ ਹੋ ਜਿਹਦੇ ਨਾਲ ਪਹਿਲਾਂ ਹੀ ਪੰਜਾਬ ਦੇ ਨੌਜਵਾਨ ਜਿਹੜੇ ਆ ਉਹ ਭੜਕਦੇ ਨੇ ਔਰ ਫਿਰ ਉਹ ਅਸਲੇ ਚੱਕ ਕੇ ਜਿਹੜੇ ਆ ਉਹ ਵਾਰਦਾਤ ਕਰਦੇ ਨੇ। ਮੈਂ ਫਿਰ ਮਾਨਯੋਗ DGP ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਗੀਤਾਂ ਦੇ ਉੱਤੇ ਬੈਨ ਲਾਈ ਜਾਵੇ।